ਸ੍ਰੀ ਦੇਵੀ ਨੂੰ ਜਿਹੜੀ ਦਾ ਪੰਡਾਲ ਖਾਲੀ ਕਰਾਇਆ ਸੀ ਸਰਦਾਰ ਅਮਰ ਸਿੰਘ ਚਮਕੀਲਾ ਨੇ, ਉਹਨੂੰ ਦੇਖਣ ਵਾਸਤੇ ਉੱਥੇ ਇੱਕ ਵੀ ਬੰਦਾ ਨਹੀਂ ਸੀਗਾ। ਸਰਦਾਰ ਅਮਰ ਸਿੰਘ ਚਮਕੀਲੇ ਦੇ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਸੀਗੀ। ਪਰ ਉਹਨਾਂ ਨੇ ਫੇਰ ਵੀ ਕਿਹਾ, ਕਹਿੰਦੀ ਹੁਣ ਮੈਂ ਅੱਜ ਤੋਂ ਬਾਅਦ ਤੁਹਾਡੀ ਫੈਨ ਹੋ ਗਈ। ਅਖਾੜੇ ਦੇ ਵਿੱਚ ਤੁਸੀਂ ਦੇਖ ਲਓ, ਭੈਣ ਦਾ ਸਿਰ ਵੀ ਢੱਕ ਕੇ ਰੱਖਿਆ ਹੋਇਆ ਹੁੰਦਾ ਸੀਗਾ। ਤੇ ਸਰਦਾਰ ਅਮਰ ਸਿੰਘ ਚਮਕੀਲਾ ਨਾ ਬਾਂਦਰ ਟਪੂਸੀਆਂ, ਨਾ ਕੋਈ ਹੋਰ, ਸਿੱਧਾ ਐਨ ਸ਼ਾਂਤੀ ਨਾਲ ਖੜ ਕੇ ਗਾਉਣਾ, ਮਸਤੀ ਨਾਲ, ਜਿਹੜੀ ਮਸਤੀ ਜਿਹਨੂੰ ਕਹਿੰਦੇ ਸੀ। ਪਰ ਹੁਣ ਤਾਂ ਇੱਕ ਬੋਲ ਬੋਲਦੇ ਨੇ, 10 ਮਿੰਟ ਛਾਲਾਂ ਹੀ ਮਾਰੀ ਜਾਂਦੇ ਨੇ। ਇਹ ਆ ਭਾਈ ਸਾਹਿਬ, ਉਹਨਾਂ ਨੂੰ ਪਹਿਲਾਂ ਵੀ ਅਸੀਂ ਬੇਨਤੀ ਕਰਕੇ ਹਟੇ ਆ ਵੀ ਜਿਹੜੇ ਇਹ ਮਹਾਨ ਰੂਹ ਸੀ, ਜੋੜੀ ਜਿਹੜੀ ਸੀ, ਮਹਾਨ ਰੂਹ ਜੋੜੀ ਸੀ ਇੱਕ ਦੁਨੀਆ ਤੇ, ਐਦਾਂ ਦੀ ਜੋੜੀ ਨਾ ਆਈ ਆ ਤੇ ਨਾ ਹੀ ਆਉਣੀ ਆ ਮੁੜ ਕੇ। ਕਿਉਂਕਿ ਜਿਹਨਾਂ ਇਹਨਾਂ ਦੀ ਆਵਾਜ਼ ਦੇ ਵਿੱਚ, ਇਹਨਾਂ ਦੀ ਗਾਇਕੀ ਦੇ ਵਿੱਚ, ਇਹਨਾਂ ਦੀ ਕਲਮ ਦੇ ਵਿੱਚ, ਇਹਨਾਂ ਦੀ ਸਾਜ਼ਾਂ ਦੇ ਵਿੱਚ ਵੱਡੀ ਵੱਡੀ ਖੇਡ ਹੈ, ਬਹੁਤ ਵੱਡੀ। ਵਾਹਿਗੁਰੂ ਜੀ। ਪਰ ਇਹਨਾਂ ਦੀ ਜਿਹੜੇ ਸਾਜ਼ ਨੇ ਨਾ, ਮੈਂ ਇਹਦੇ ਵਿੱਚ ਇੱਕ ਵਚਨ ਭੁੱਲ ਗਿਆ ਸੀ ਕਰਨਾ। ਸੂਰਮਾ ਸਿੰਘ ਰਾਗੀ ਸਿੰਘਾਂ ਦੇ ਨਾਲ ਸਾਡਾ ਵਚਨ ਹੋਇਆ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਵੀ ਜਿਹੜੇ ਇਹਨਾਂ ਦੇ ਸਾਜ਼ ਨੇ ਸੁਰ ਦੇ ਨੇ ਸਾਰੀ, ਕੱਲੀ ਕੱਲੀ ਚੀਜ਼, ਨਾ ਕੋਈ ਊਚ ਨਾ ਕੋਈ ਨੀਮ, ਸੁਰ ਦੇ ਵਿੱਚ ਗਾਉਣਾ ਤੇ ਸੁਰ ਦੇ ਵਿੱਚ ਸਾਜ਼ ਵਜਾਉਣੇ, ਕਹਿੰਦਾ ਇਹਨਾਂ ਦੇ ਹਿੱਸੇ 'ਚ ਵਿੱਚ ਆਏ ਹੋਏ ਸੀਗੇ ਇਹ। ਪਰ ਦੁੱਖ ਦੀਆਂ ਗੱਲਾਂ ਤਾਂ ਇਹ ਚੀਜ਼ ਦੀਆਂ ਨੇ, ਪਰ ਉਹ ਇੱਕ ਥੰਮ੍ਹ ਸੀ, ਬੋਹੜ ਸੀ, ਪੰਜਾਬੀ ਗਾਇਕੀ ਦੇ ਬੋਹੜ ਤੇ ਥੰਮ੍ਹ, ਪੰਜਾਬੀ ਗਾਇਕੀ ਨੂੰ ਉੱਚੀ ਚੱਕਣੇ ਵਾਲੇ, ਪੰਜਾਬੀ ਗਾਇਕੀ ਨੂੰ ਇੱਕ ਸਿੱਧੇ ਰਾਹ ਤੇ ਪਾਉਣੇ ਵਾਲੇ, ਉਹ ਇੱਕ ਉਹ ਯੋਧੇ ਸੀਗੇ। ਪਰ ਜੇਕਰ ਅੱਜ ਉਹ ਧਰਤੀ ਤੇ ਹੁੰਦੇ ਤਾਂ ਅੱਜ ਇਹ ਧਰਤੀ ਤੇ ਪਤਾ ਲੱਗ ਜਾਂਦਾ ਵੀ ਉਹ ਰੂਹਾਂ, ਉਹ ਸਮੇਂ ਨੇ ਜਿਹੜੇ ਪਿਛਲੇ ਸਮੇਂ ਕੀ ਤੀ, ਅੱਜ ਦੇ ਸਮੇਂ ਕੀ ਤੀ। ਪਰ ਕਲਯੁਗ ਦੇ ਵਿੱਚ ਜੇ ਕੋਈ ਰੂਹ ਉੱਠਦੀ ਆ ਤਾਂ ਉਹਨੂੰ ਸ਼ਹੀਦ ਕਰਨ ਦੇ ਵਿੱਚ ਸਰਕਾਰਾਂ ਕੀ, ਸਾਡੇ ਜਿਹੜੇ ਗੈਂਗਸਟਰ ਕਹਿ ਲਓ ਉਹਨਾਂ ਨੂੰ ਜਾਂ ਦੂਜੇ ਕਹਿ ਲਓ, ਮਰਨਾ ਉਹ ਗੈਂਗਸਟਰਾਂ ਤੋਂ ਨਹੀਂ, ਗੈਂਗਸਟਰਾਂ ਨੂੰ ਵੀ ਉਹ ਸ਼ਬਦ ਬੋਲਣਾ ਨਹੀਂ ਚਾਹੀਦਾ, ਜਲਾਦ ਸ਼ਬਦ, ਜਲਾਦ ਸ਼ਬਦ ਆ ਜਿਹੜਾ ਕਿਸੇ ਨੂੰ ਮਾਰ ਦੇਣਾ ਬਿਨਾਂ ਮੌਤੇ। ਇੱਕ ਫੌਜ ਆਉਂਦੀ ਆ, ਆਪਣੀ ਉਮਰ ਭੋਗ ਕੇ ਜਾਂਦੀ ਆ। ਇੱਕ ਜਿਹੜੀ ਐਸੀ ਰੂਹ ਤੀ, ਪਤਾ ਨਹੀਂ ਉਹਨਾਂ ਦੇ ਮਨ 'ਚ ਕਿੰਨੇ ਬੁਲਬੁਲੇ ਸੀ, ਕਿੰਨੇ ਉਹਨਾਂ ਦੀ ਸੋਚ ਅੱਜ ਕਿੱਥੇ ਖੜ੍ਹੀ ਸੀ, ਪਰ ਉਹਨਾਂ ਦੀ ਸੋਚ ਨੂੰ ਉੱਥੇ ਦਬਾਇਆ। ਉਹ ਅੱਜ ਦੀ ਘੜੀ ਜਦੋਂ 1:40 ਮਿੰਟ ਤੇ ਕੀ ਕੀ ਸੋਚਦਾ ਜਾਂਦਾ ਹੋਊਗਾ ਵੀਰ, ਉਹ ਭੈਣ ਕੀ ਕੀ ਸੋਚਦੀ ਜਾਂਦੀ ਹੋਊਗੀ ਸਟੇਜ ਤੋਂ ਪਹਿਲਾਂ ਵੀ ਅਸੀਂ ਕੀ ਕੀ ਕਰਨਾ ਹੈ, ਕਰ ਕੀ ਵਿਚਾਰੇ ਨੇ ਕੁਛ ਖਾਧਾ ਹੋਊਗਾ, ਕੀ ਕੁ ਪੀਤਾ ਹੋਊਗਾ, ਨਹੀਂ। ਹਾਂਜੀ, ਸੋਚਦੇ ਕੁਛ ਹੋਰ ਆਉਂਦੇ ਸੀ, ਸੋਚਦੇ ਕੁਛ ਹੋਰ ਜਾਂਦੇ ਸੀ, ਬਣ ਕੁਛ ਹੋਰ ਗਿਆ।
ਬਣ ਕੁਛ ਹੋਰ ਗਿਆ। ਪਰ ਕਿੱਡੀ ਦੁੱਖ ਦੀ ਘੜੀ ਆ ਅੱਜ ਦੇ ਦਿਨ ਦੀ। ਪਰ ਉਹ ਮੈਸਮਪੁਰ ਦੀ ਧਰਤੀ ਨੂੰ ਇੱਕ ਐਡਾ ਵੱਡਾ ਦਾਗ ਲੱਗ ਗਿਆ, ਪਰ ਉੱਥੇ ਵੀ ਕੁਛ ਨਹੀਂ ਬਣਿਆ, ਖਾਲੀ ਜਗ੍ਹਾ ਪਈ ਆ। ਇੱਥੇ ਆ ਕੇ ਵੀ ਜੋ ਚੀਜ਼ ਬਣਨੀ ਚਾਹੀਦੀ ਸੀ, ਉਹ ਬਣੀ ਨਹੀਂ ਹੈਗੀ। ਤਾਂ ਸ੍ਰੀ ਦੇਵੀ ਨੂੰ ਜਿਹੜੀ ਦਾ ਪੰਡਾਲ ਖਾਲੀ ਕਰਾਇਆ ਸੀ ਸਰਦਾਰ ਅਮਰ ਸਿੰਘ ਚਮਕੀਲਾ ਨੇ, ਉਹਨੂੰ ਦੇਖਣ ਵਾਸਤੇ ਉੱਥੇ ਇੱਕ ਵੀ ਬੰਦਾ ਨਹੀਂ ਸੀਗਾ। ਸਰਦਾਰ ਅਮਰ ਸਿੰਘ ਚਮਕੀਲੇ ਦੇ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਸੀਗੀ। ਪਰ ਉਹਨਾਂ ਨੇ ਫੇਰ ਵੀ ਕਿਹਾ, ਕਹਿੰਦੀ ਹੁਣ ਮੈਂ ਅੱਜ ਤੋਂ ਬਾਅਦ ਤੁਹਾਡੀ ਫੈਨ ਹੋ ਗਈ। ਇੱਕ ਐਕਟਰਨੀ, ਜਿਹੜੀ ਮਹਾਨ ਐਕਟਰਨੀ ਸੀ, ਉਹ ਕਹਿੰਦੀ ਮੈਂ ਸਰਦਾਰ ਅਮਰ ਸਿੰਘ ਚਮਕੀਲਾ ਦੀ ਫੈਨ ਹੋ ਗਈ, ਮੈਂ ਅੱਜ ਤੋਂ ਬਾਅਦ ਤੁਹਾਡੇ ਨਾਲ ਹੀ ਕੈਸਟਾਂ ਵਾਲੀ ਫਿਲਮਾਂ ਬਣਾਉਂਗੀ, ਜੋ ਵੀ ਫਿਲਮ ਬਣੂਗੀ ਤੁਹਾਡੇ ਨਾਲ ਬਣੂਗੀ। ਪਰ ਦੁੱਖ ਤਾਂ ਇਸੇ ਚੀਜ਼ਾਂ ਦਾ ਮਾਰ ਰਿਹਾ, ਮੁੜ ਮੁੜ ਕੇ ਕਹਿ ਰਿਹਾ ਵੀ ਜਿਹੜਾ ਇਹ ਬਰਦਾਸ਼ਤ ਕਰਨਾ ਤਾਂ ਬਹੁਤ ਔਖਾ ਏ। ਪਰ ਜੇਕਰ ਅੱਜ ਦੇ ਸਮੇਂ ਦੀਆਂ ਖੇਡਾਂ ਨੇ, ਜਿਹੜੀਆਂ ਸਾਡੀਆਂ ਫਿਲਮਾਂ, ਔਰ ਜਦੋਂ ਵੀ ਖਾੜੇ ਦੇ ਵਿੱਚ ਤੁਸੀਂ ਦੇਖ ਲਓ, ਭੈਣ ਦਾ ਸਿਰ ਵੀ ਢੱਕ ਕੇ ਰੱਖਿਆ ਹੋਇਆ ਹੁੰਦਾ ਸੀਗਾ। ਤੇ ਸਰਦਾਰ ਅਮਰ ਸਿੰਘ ਚਮਕੀਲਾ ਨਾ ਬਾਂਦਰ ਟਪੂਸੀਆਂ, ਨਾ ਕੋਈ ਹੋਰ, ਸਿੱਧਾ ਐਨ ਸ਼ਾਂਤੀ ਨਾਲ ਖੜ ਕੇ ਗਾਉਣਾ, ਮਸਤੀ ਨਾਲ, ਜਿਹੜੀ ਮਸਤੀ ਜਿਹਨੂੰ ਕਹਿੰਦੇ ਸੀ। ਪਰ ਹੁਣ ਤਾਂ ਇੱਕ ਬੋਲ ਬੋਲਦੇ ਨੇ, 10 ਮਿੰਟ ਛਾਲਾਂ ਹੀ ਮਾਰੀ ਜਾਂਦੇ ਨੇ, ਜਿਵੇਂ ਬਾਂਦਰ ਉੱਭੜਦਾ ਹੁੰਦਾ, ਉੱਭੜਦੇ ਨੇ। ਕੋਈ ਸੁਰ ਨਹੀਂ, ਕੋਈ ਤਾਲ ਨਹੀਂ, ਕੱਲੀਆਂ ਢੋਲਕ ਦੀਆਂ ਹੀ। ਪਰ ਉਹਨਾਂ ਨੇ ਜਿਹੜੀਆਂ ਚੀਜ਼ਾਂ ਤੇ ਆਵਾਜ਼ਾਂ ਕੱਢਤੀਆਂ। ਪਰ ਇੱਕ ਚੀਜ਼ ਆ, 36 ਸਾਲ ਹੋ ਗਏ ਉਹਨਾਂ ਨੂੰ ਇਸ ਧਰਤੀ ਤੋਂ ਗਏ ਨੂੰ, ਮੈਨੂੰ ਇੱਕ ਗੱਲ ਦਾ ਜਵਾਬ ਦੇਣ। ਅੱਜ ਵੀ ਵੀਰ ਉਹ ਦੇਖ ਅੱਜ ਬੈਠੇ ਨੇ, ਕਈ ਰੂਹਾਂ ਬੈਠੀਆਂ ਨੇ ਜਿਹੜੀਆਂ ਮਸ਼ੀਨਾਂ ਲਈ ਬੈਠੀਆਂ ਨੇ, ਪਰ ਅਸੀਂ ਉਹ ਮਸ਼ੀਨਾਂ ਤੇ ਗਾਣੇ ਸੁਣੇ ਨੇ। ਰਾਤ ਨੂੰ ਅੱਧੀ ਅੱਧੀ ਰਾਤ ਤੱਕ ਇਹਨਾਂ ਦਾ ਲੈਬ ਚੱਲਦਾ ਹੁੰਦਾ ਸੀ, ਨਾ ਕਿਸੇ ਤੇ ਗੋਲੀ ਚੱਲਦੀ ਸੀ, ਨਾ ਕਿਸੇ ਨੂੰ ਕੋਈ ਮਾਰਦਾ ਸੀਗਾ, ਨਾ ਕੋਈ ਥੱਕਦਾ ਸੀ, ਥੱਕਦਾ ਵੀ ਨਹੀਂ ਤਾਂ ਕੋਈ। ਹੁਣ ਤਾਂ ਡੀਜੇ ਤੇ ਅੱਧਾ ਪਿੰਡ ਗੇਰਨੇ ਵਾਲਾ ਕਰ ਦਿੰਦੇ ਧਮਕਾਂ ਦੇ ਨਾਲ। ਉਦੋਂ ਜਿਹੜੇ ਗਾਣੇ ਹੁੰਦੇ ਸੀ, ਰਾਤ ਨੂੰ ਟਿਕੀ ਰਾਤ ਦੇ ਵਿੱਚ ਐ ਹੁੰਦੇ ਸੀ ਜਿਵੇਂ ਕੋਇਲ ਬੋਲਦੀ ਹੁੰਦੀ, ਐ ਆਵਾਜ਼ਾਂ ਆਉਂਦੀਆਂ, ਕੋਇਲ ਵਰਗੀਆਂ ਆਵਾਜ਼ਾਂ। ਪਰ ਦੁੱਖ ਤਾਂ ਇਸ ਚੀਜ਼ ਦਾ ਹੈ ਵੀ ਜਿਹੜੇ ਉਹਨਾਂ ਦੀਆਂ ਕਾਪੀਆਂ ਵੀ ਖਤਮ ਹੋ ਗਈਆਂ, ਉਹਨਾਂ ਦਾ ਜਿਹੜਾ ਕੋਈ ਚੀਜ਼ ਏਦਾਂ ਦੀ ਸੰਭਾਲੀ ਨਹੀਂ ਗਈ ਪਰਿਵਾਰ ਤੋਂ। ਮੂਸੇਵਾਲੇ ਦੇ ਤਾਂ ਵਿਚਾਰੇ ਦੇ ਕਿੰਨਾ ਕੁਛ ਸੰਭਾਲ ਵੀ ਹੋ ਗਿਆ, ਪਰ ਇਹ ਚੀਜ਼ ਹੈ ਵੀ ਜਿੰਨੀ ਮਿਹਨਤ ਨਾਲ ਵੀਰ ਨੇ ਬਣਾਇਆ ਸੀਗਾ, ਉਹਦੀ ਕੋਈ ਚੀਜ਼ ਨਹੀਂ ਰਹੀ ਹੈਗੀ। ਬਹੁਤ ਵੱਡਾ ਦੁੱਖ ਹੈ ਇਸ ਚੀਜ਼ ਦਾ ਸਾਨੂੰ, ਬਹੁਤ ਵੱਡਾ ਘਾਟਾ ਇਹ ਚੀਜ਼ਾਂ ਦਾ ਸਾਨੂੰ। ਪਰ ਸਾਨੂੰ ਇੱਥੇ ਕਈ ਬੰਦਿਆਂ ਨੇ ਉਂਗਲਾਂ ਉਠਾਉਣੀ, ਜਿਹਨੇ ਉਠਾਉਣੀਆਂ ਉਠਾਈ ਜਾਵੇ, ਮੈਨੂੰ ਕਿਹੜੇ ਕਿਸੇ ਦਾ ਡਰ ਹੈ, ਪਰ ਮੈਨੂੰ ਦਿਲੋਂ ਪ੍ਰੇਮ ਹੈ ਉਹ ਰੂਹ ਦੇ ਨਾਲ। ਜੇ ਪ੍ਰੇਮ ਹੈ ਤਾਂ ਉਰੇ ਆਇਆ, ਨਾ ਆਪਣੇ ਨਾਂ ਚਮਕਾਉਣ ਆਇਆ, ਨਾ ਆਪਣੇ ਪਾਸ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ, ਉਹਨਾਂ ਨੂੰ ਦੱਸਣ ਆਇਆ ਵੀ ਭਾਈ ਸਾਹਿਬ, ਸਾਡੇ ਅੰਦਰ ਅੱਜ ਵੀ ਤੇਰੇ ਵਾਸਤੇ ਪਿਆਰ ਐਡਾ ਖੜਾ ਹੈ। ਤੁਹਾਡੇ ਚਰਨਾਂ ਨੂੰ ਮੈਂ ਸੀਸ ਝੁਕਾਉਣਾ, ਤੂੰ ਮੇਰੇ ਤੋਂ ਉਮਰ 'ਚ ਵੱਡਾ ਸੀ, ਤੂੰ ਪਿਆਰ ਕੀਤਾ, ਜਿੰਨੀਆਂ ਰੂਹਾਂ ਨੂੰ ਤੂੰ ਪਿਆਰ ਕਰ ਗਿਆ, ਪਰ ਸਾਡੇ ਕੋਲੋਂ ਇੰਨੀਆਂ ਰੂਹਾਂ ਨੂੰ ਪਿਆਰ ਤਾਂ ਨਹੀਂ ਹੁੰਦਾ। ਪਰ ਇੱਕ ਚੀਜ਼ ਹੈਗੀ ਆ, ਪਰ ਇਹ ਚੀਜ਼ ਦਾ ਅਫਸੋਸ ਹੋਇਆ ਵੀ ਸਾਡੇ ਭਰਾ ਨੇ ਅੰਮ੍ਰਿਤ ਛਕ ਕੇ ਵਧੀਆ ਉੱਚੇ ਰੁਤਬੇ ਲੈ ਕੇ ਜਾਣਾ ਸੀ ਇਹ ਧਰਤੀ ਤੋਂ, ਪਰ ਇਹਨਾਂ ਲੋਕਾਂ ਨੂੰ ਪਸੰਦ ਨਹੀਂ ਆਇਆ, ਜਿਹੜੇ ਵਿਚਾਰੇ ਪੈਸੇ ਲੈ ਕੇ ਖਾਣੇ ਵਾਲੇ ਸੀ। ਹੁਣ ਵੀ ਪੂਹਲਾ ਕਿਹੜੇ ਘੱਟ ਸੀਗਾ, ਜੇ ਅਸੀਂ ਬਾਣੇ ਵਾਲੇ ਨੂੰ ਵੀ ਕਹੀਏ, ਪੂਹਲੇ ਦੇ ਵੀ ਤਾਂ ਮਾੜੇ ਕੰਮ ਸੀਗੇ, ਪਰ ਅਸੀਂ ਵੀ ਬਾਣੇ ਪਾਏ ਵੇ ਨੇ। ਪਰ ਇਹ ਚੋਰਾਂ ਦੇ ਗਲ ਪੈ ਗਿਆ ਸਾਧਾਂ ਦਾ ਬਾਣਾ।
ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਕੌਡੇ ਰਾਖਸ਼ ਜੰਮ ਪਏ ਕਈ ਬਲੀ ਕੰਧਾਰੀ। ਪਰ ਸੀਵੀਆ ਸਾਹਿਬ ਨੇ ਸਾਨੂੰ ਇਹ ਵੀ ਦੱਸਿਆ, ਨਾਲੇ ਰੋਇਆ ਤੇ ਨਾਲੇ ਦੱਸਿਆ ਵੀਰ, ਕਹਿੰਦਾ ਬਾਬਾ ਜੀ ਮੈਨੂੰ ਸੀਵੀਆ ਸਾਹਿਬ ਨੂੰ ਜੇ ਮਰ ਜਾਣਾ ਸੀਵੀਆ ਕਹਾ ਗਿਆ, ਜੇ ਮਰ ਜਾਣਾ ਸੀਵੀਆ ਅਮਰ ਕਰ ਗਿਆ ਤਾਂ ਸਰਦਾਰ ਅਮਰ ਸਿੰਘ ਚਮਕੀਲਾ ਦੇ ਇਨਾਮ ਮਿਲਿਆ। ਕਹਿੰਦਾ ਸਾਨੂੰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਦੋਨਾਂ ਨੂੰ ਸਨਮਾਨਿਤ ਕਰਿਆ ਸੀ। ਪਾਕਿਸਤਾਨ ਦੇ ਵਿੱਚ ਸਾਡਾ ਸਨਮਾਨਿਤ ਹੋਇਆ ਸੀ। ਸਾਡੇ ਵਾਲੇ ਨੇ ਆ ਕੇ ਇੱਕ ਦਿਨ ਉਰੇ ਆ ਕੇ ਪੁੱਛਿਆ ਵੀ ਨਹੀਂ। ਆਇਆ ਕੋਈ ਉਰੇ ਪ੍ਰਧਾਨ ਮੰਤਰੀ ਜਾਂ ਕੋਈ ਮੁੱਖ ਮੰਤਰੀ? ਕੋਈ ਨਹੀਂ ਆਇਆ ਹੈਗਾ। ਕਿਉਂ ਨਹੀਂ ਆਇਆ? ਉਹਨਾਂ ਨੂੰ ਪਤਾ ਵੀ ਇੱਕ ਗਰੀਬ ਘਰ ਦਾ ਸੀਗਾ ਉਹ। ਜੇਕਰ ਅੱਜ ਜਿਉਂਦਾ ਹੁੰਦਾ ਨਾ, ਅੱਜ ਮੁੱਖ ਮੰਤਰੀ ਬਣ ਕੇ ਦਿਖਾਉਣਾ ਸੀ। ਅੱਜ ਇਹਨਾਂ ਨੇ ਤਾਂ ਲੁੱਟਿਆ ਔਰ ਕੁੱਟਿਆ ਸਾਡੇ ਮੁਲਕ ਨੂੰ, ਪਰ ਉਹਨੇ ਇਹਨੂੰ ਵਾਧਾ ਫੁੱਲਦਾ ਕਰਕੇ ਦਿਖਾਉਣਾ ਸੀ। ਤੁਹਾਨੂੰ ਐਦਾਂ ਲੈ ਕੇ ਜਾਣਾ ਸੀ ਜਿਵੇਂ ਗੁਲਾਬ ਦਾ ਫੁੱਲ ਹੁੰਦਾ, ਐਦਾਂ ਰੱਖਣਾ ਸੀ। ਜਦੋਂ ਤੁਹਾਡੇ ਵਿਆਹਾਂ ਦੇ ਵਿੱਚ ਇੰਨਾ ਖੁਸ਼ ਹੋ ਕੇ ਜਾਂਦਾ ਸੀ। ਪਰ ਨੰਬਰ 2, ਜੇਕਰ ਅਮਰ ਸਿੰਘ ਚਮਕੀਲਾ ਉਸ ਟਾਈਮ ਵਿਆਹਾਂ ਤੋਂ ਜਵਾਬ ਦਿੰਦਾ, ਕਿਸੇ ਦੇ ਵਿਆਹ ਨਹੀਂ ਤੇ ਹੋਣੇ, ਠੱਪ ਕਰ ਦੇਣੇ ਸੀ, ਕਿਉਂਕਿ ਅਗਲੇ ਨੂੰ ਮਾਣ ਹੀ ਐਡਾ ਸੀਗਾ। ਜੇ ਕਿਸੇ ਵੀ ਜਾਣਾ ਸੀ ਲੁਧਿਆਣੇ ਦੀ ਧਰਤੀ ਤੇ, ਕਿਹਦੇ ਕੋਲ ਚੱਲੇ? ਅਮਰ ਸਿੰਘ ਚਮਕੀਲੇ ਕੋਲ। ਅੱਜ ਯਾਰ ਬੁੱਕ ਨਹੀਂ ਮਿਲੀ, ਡੇਟ ਹੁਣ ਫਲਾਣੀ। ਲੋਕਾਂ ਦੇ ਵਿਆਹ ਅੱਗੇ ਪਿੱਛੇ ਹੋਏ ਨੇ, ਪਰ ਕਿਸੇ ਕਲਾਕਾਰਾਂ ਨੇ ਕਰਾਏ ਨੇ ਕਣਾ ਨਹੀਂ, ਕਿਸੇ ਨੇ ਕਰਾਏ, ਨਾ ਹੀ ਕਰਾਉਣੇ ਨੇ, ਨਾ ਕਰਾਉਣੇ ਨੇ, ਨਾ ਹੋਏ ਨੇ। ਜੇ ਇਹ ਹਿੱਸੇ ਚ ਆਇਆ, ਸਰਦਾਰ ਅਮਰ ਸਿੰਘ ਚਮਕੀਲਾ ਦੀ ਆਇਆ। ਪਰ ਬਹੁਤ ਬਹੁਤ ਧੰਨਵਾਦ।